ਅੱਜ ਆਪਾਂ ਗੱਲ ਕਰਨੀ ਹੈ ਵਿਤਕਰਿਆਂ ਦੀ। ਕਿਉਂ ਸਿੱਖਾਂ ਨਾਲ, ਪੰਜਾਬੀਆਂ ਨਾਲ ਇੰਨਾ ਵਿਤਕਰਾ ਕੀਤਾ ਜਾਂਦਾ? ਸਿੱਖਾਂ ਨੇ ਇਹਨਾਂ ਦਾ ਵਿਗਾੜਿਆ ਕੀ ਹੈ? ਇਹ ਵੀ ਤਾਂ ਸਿੱਖਾਂ ਦੇ ਘਰਾਂ 'ਚ ਪੈਦਾ ਹੋਏ ਆ, ਪਰ ਫੇਰ ਵੀ ਉਦੋਂ ਤਾਂ ਚੱਲ ਗੱਲ ਸਮਝ ਚ ਆਉਂਦੀ ਸੀ ਜਦੋਂ ਮੁਗਲਾਂ ਨੇ ਜਾਂ ਅੰਗਰੇਜ਼ਾਂ ਨੇ ਸਿੱਖਾਂ ਨਾਲ ਕੀ ਧੱਕਾ ਕੀਤਾ, ਪਰ Sikh ਹੀ ਸਿੱਖਾਂ ਦੇ ਵੈਰੀ ਬਣੇ ਹੋਏ ਆ। ਇਹ ਅੱਜ ਦੀ ਗੱਲ ਨਹੀਂ, ਇਹ ਪਹਿਲਾਂ ਵੀ ਹੁੰਦਾ ਸੀ ਤੇ ਹੁਣ ਵੀ ਹੁੰਦਾ। ਅੱਜ ਮੈਂ ਤੁਹਾਨੂੰ ਦੋ ਤਿੰਨ ਉਦਾਹਰਨਾਂ ਦਿੰਨੀ ਆ ਤੇ ਤੁਸੀਂ ਖੁਦ ਹੀ ਡਿਸਾਈਡ ਕਰਿਓ ਕਿ ਕੌਣ ਸਹੀ ਹੈ ਤੇ ਕੌਣ ਗਲਤ। ਇੱਕ ਫਿਰਕਾ ਹੈਗਾ ਜੋ ਉੱਚੇ ਅਹੁਦਿਆਂ ਲਈ ਕੁਝ ਵੀ ਕਰਦਾ, ਚਾਹੇ ਉਹ ਸਮਾਂ ਸੀ ਤੇ ਚਾਹੇ ਹੁਣ ਦਾ। ਇਹ ਲੋਕ ਪੈਸਾ ਇਕੱਠਾ ਕਰਨ ਲਈ, ਆਪਣਾ ਰੋਹਬ ਲੋਕਾਂ ਤੇ ਪਾਉਣ ਲਈ, ਇਹਨਾਂ ਲੋਕਾਂ ਨੇ ਵੱਡੇ ਅਫਸਰਾਂ ਤੋਂ ਵਾਹੋ ਵਾਹੀ ਲੈਣ ਲਈ ਨਿਰੇ ਗੁਨਾਹ ਕੀਤੇ, ਪੂਰਾ ਕਤਲੇਆਮ ਕੀਤਾ। ਦਸ, ਵੀਹ, ਤੀਹ ਨਹੀਂ, ਘੱਟੋ ਘੱਟ ਇੱਕ ਇੱਕ ਪੁਲਿਸ ਮੁਲਾਜ਼ਮ ਨੇ ਸੱਤ ਸੱਤ ਸੌ ਮੁੰਡਾ ਮਾਰਿਆ, ਪਰਿਵਾਰਾਂ ਦੇ ਪਰਿਵਾਰ ਖਤਮ ਕਰ ਦਿੱਤੇ, ਇੱਥੋਂ ਤੱਕ ਕਿ ਧੀਆਂ ਭੈਣਾਂ ਵੀ ਨਹੀਂ ਬਖਸ਼ੀਆਂ। ਇਹ ਚੁਰਾਸੀ ਤੋਂ ਬਾਅਦ ਵਾਲਾ ਦੌਰ ਸੀ ਜਦੋਂ ਪੰਜਾਬੀਆਂ ਦਾ ਇੰਨਾ ਕਤਲੇਆਮ ਹੋਇਆ। ਜਦੋਂ ਇਹ ਦੌਰ ਖਤਮ ਹੋਇਆ ਤਾਂ ਕਿਵੇਂ ਨਾ ਕਿਵੇਂ ਕਰਕੇ ਕੁਛ ਨਾ ਕੁਛ ਪਰਿਵਾਰ ਸਾਹਮਣੇ ਆਏ ਤੇ ਇਹਨਾਂ ਪਰਿਵਾਰਾਂ ਨੇ ਇਹਨਾਂ ਨੂੰ ਇਹਨਾਂ ਦੇ ਗੁਨਾਹਾਂ ਦੀਆਂ ਸਜ਼ਾਵਾਂ ਦੇਣ ਲਈ ਜਾ ਕੋਰਟਾਂ ਦੇ ਦਰਵਾਜ਼ੇ ਖੜਕਾਏ। ਇਹ ਕੋਈ ਪੁਰਾਣੀਆਂ ਗੱਲਾਂ ਨਹੀਂ, ਅੱਜ ਦੇ ਸਮੇਂ ਦੀਆਂ ਹੱਡ ਬੀਤੀਆਂ ਨੇ। ਤੀਹ ਤੀਹ ਸਾਲ ਕੋਰਟ ਕਚਹਿਰੀਆਂ ਦੇ ਧੱਕੇ ਖਾ ਕੇ ਇਹਨਾਂ ਵਿੱਚੋਂ ਕੁਝ ਕੁ ਨੂੰ ਸਜ਼ਾਵਾਂ ਕਰਵਾ ਦਿੱਤੀਆਂ। ਕੁਝ ਕੁ ਜ਼ਾਲਮ ਅਫਸਰ ਆਪਣੇ ਗੁਨਾਹਾਂ ਨੂੰ ਛੁਪਾਉਂਦੇ ਹੋਏ ਵਿਦੇਸ਼ਾਂ ਵਿੱਚ ਆਪਣੀ ਆਇਡੈਂਟੀਟੀ ਛੁਪਾ ਕੇ ਰਹਿ ਰਹੇ ਆ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਇਹਨਾਂ ਜ਼ੁਲਮੀ ਪੁਲਿਸ ਵਾਲਿਆਂ ਨੂੰ ਜੇਲ੍ਹਾਂ ਵਿੱਚ ਵੀ ਜਵਾਈਆਂ ਵਾਂਗੂ ਰੱਖਿਆ ਜਾਂਦਾ, ਹਰ ਇੱਕ ਸਹੂਲਤ ਮਿਲਦੀ ਹੈ ਇਹਨਾਂ ਕਮੀਨਿਆਂ ਨੂੰ। ਹੋਰ ਤਾਂ ਹੋਰ ਇਹਨਾਂ ਨੂੰ ਪਰੋਲ ਬੜੀ ਛੇਤੀ ਮਿਲ ਜਾਂਦੀ ਹੈ, ਡੇਢ ਦੋ ਮਹੀਨਿਆਂ ਬਾਅਦ ਹੀ ਛੁੱਟੀ ਆ ਜਾਂਦੀ ਹੈ, ਚਾਹੇ ਫਿਰ ਉਹ ਦੁਸ਼ਟ ਪੁਲਿਸ ਮੁਲਾਜ਼ਮ ਹੋਣ ਤੇ ਚਾਹੇ ਫਿਰ ਬਲਾਤਕਾਰੀ ਗੁਰਮੀਤੇ ਵਰਗੇ। ਤੇ ਉਧਰ ਸਾਡੇ ਕੌਮੀ ਯੋਧੇ, ਜਿਨ੍ਹਾਂ ਨੂੰ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਜੇਲ੍ਹਾਂ ਵਿੱਚ ਸੁੱਟੇ ਹੋਏ, ਉਹਨਾਂ ਨੇ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ। ਸਜ਼ਾਵਾਂ ਵੀ ਇੱਕ ਵਾਰੀ ਨਹੀਂ, ਦੋ ਦੋ ਵਾਰ ਪੂਰੀਆਂ ਕਰ ਲਈਆਂ, ਪਰ ਮਜਾਲ ਆ ਉਹਨਾਂ ਨੂੰ ਪਰੋਲ ਦੇ ਦੇਣ। ਨਾਲੇ ਗੁਨਾਹ ਵੀ ਸਿਰਫ ਇੰਨਾ ਕੁ ਕਿ ਉਹਨਾਂ ਨੇ ਇਹੋ ਜਿਹੇ ਪਾਪੀਆਂ ਦਾ ਸੋਧਾ ਲਾਇਆ ਜਿਨ੍ਹਾਂ ਨੇ ਪਤਾ ਨਹੀਂ ਪੰਜਾਬ ਨੂੰ ਕਿੰਨੇ ਕੁ ਅਣਸਹਿ ਕਸ਼ਟ ਦਿੱਤੇ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਕਿ ਕੀ ਚਾਹੁੰਦੀਆਂ ਨੇ ਸਰਕਾਰਾਂ। ਇਹ ਕੁਝ ਪਹਿਲਾਂ ਹੀ ਨਹੀਂ, ਅੱਜ ਵੀ ਹੋ ਰਿਹਾ। ਤਾਜ਼ਾ ਤਾਜ਼ਾ ਗੱਲ ਦੇਖ ਲਓ ਬਈ, ਆਪਣੇ ਆਪ ਨੂੰ ਸੂਬਾ ਸਰਹੰਦ ਕਹਿਣ ਵਾਲੇ ਨੂੰ ਜਦੋਂ ਸੋਧਾ ਲੱਗਿਆ ਤਾਂ ਇਹਨਾਂ ਜੇਲ੍ਹ ਵਿੱਚ ਵੀਹ ਤੋਂ ਬਾਈ ਪੁਲਿਸ ਮੁਲਾਜ਼ਮਾਂ ਨੇ ਵੀਰ ਸੰਦੀਪ ਨਾਲ ਇੰਨੀ ਕੁੱਟਮਾਰ ਕੀਤੀ, ਇਹਨਾਂ ਨੇ ਇੰਨਾ ਬੁਰਾ ਹਾਲ ਕੀਤਾ, ਇਹ ਉਹਨੂੰ ਕੁੱਟਦੇ ਕੁੱਟਦੇ ਮਾਰਦੇ ਮਾਰਦੇ ਥੱਕ ਗਏ, ਪਰ ਉਸ ਦੀ ਚੀਕ ਨਹੀਂ ਕਢਵਾ ਸਕੇ। ਇਹਨਾਂ ਦਾ ਸੁਪਨਾ ਸੀ ਕਿ ਉਹ ਚੀਕ ਕੇ ਇਹਨਾਂ ਤੋਂ ਮਾਫੀ ਮੰਗ ਲਵੇ ਤੇ ਛੱਡ ਦੇਣਗੇ, ਪਰ ਉਸਨੇ ਵਾਹਿਗੁਰੂ ਦਾ ਜਾਪ ਕੀਤਾ ਤੇ ਚੀਕ ਤੱਕ ਨਹੀਂ ਕਢਵਾ ਸਕੇ। ਇਸ ਤੋਂ ਵੱਡੀ ਇਹਨਾਂ ਦੇ ਮੂੰਹ ਤੇ ਹੋਰ ਕੀ ਚਪੇੜ ਹੋ ਸਕਦੀ ਹੈ? ਤੁਹਾਡੀ ਇਹੋ ਜਿਹੇ ਪੁਲਿਸ ਮੁਲਾਜ਼ਮਾਂ ਬਾਰੇ ਕੀ ਰਾਏ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਵੀ ਜ਼ਰੂਰ ਲਿਖਿਓ। ਧੰਨਵਾਦ ਜੀ।